ਹਾਂਜੀ ਮਿੱਤਰੋ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਸਾਰੇ ਖੇਡ ਪ੍ਰੇਮੀਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿਹੜੇ ਭਰਾ ਆਪਣੀ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਤੇ ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਸਾਰੇ ਭਰਾ ਚੈਨਲ ਨੂੰ ਵਧੀਆ ਸਪੋਰਟ ਕਰਦੇ ਨੇ। ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜਿਹੜੀਆਂ ਸਾਰਿਆਂ ਦੀਆਂ ਮਨੋਕਾਮਨਾ ਨੇ, ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਸਾਰਿਆਂ ਦੀਆਂ ਪੂਰੀਆਂ ਹੋਣ। ਜੋ ਸਾਰੇ ਭਰਾ ਪੰਜਾਬੀ ਹਰਿਆਣੇ ਇੱਕ ਦੂਜੇ ਦੇ ਨਾਲ ਖੜ੍ਹਦੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਆ। ਇਹ ਚੈਨਲ 'ਤੇ ਆਪਾਂ ਕਬੱਡੀ ਦੇ ਰਿਲੇਟਡ ਅਪਡੇਟ ਪਾਉਣੀ ਰਹਿਣੇ ਆ। ਕਿੱਥੇ ਕਿੱਥੇ ਕਬੱਡੀ ਦੇ ਚੋਟੀ ਚੋਟੀ ਦੇ ਕੱਪ ਹੁੰਦੇ ਨੇ ਤੇ ਤਕੜੇ ਪਲੇਅਰ ਖੇਡਦੇ ਨੇ, ਸਾਰੀ ਅਪਡੇਟ ਦਿੰਨੇ ਆਪਾਂ। ਤਾਂ ਮਿੱਤਰੋ, ਕਮੈਂਟ ਬਾਕਸਾਂ ਦੇ ਵਿੱਚ ਵੀ ਜ਼ਰੂਰ ਦੱਸਿਆ ਕਰੋ ਅਪਡੇਟ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਕੋਈ ਕਮੀ ਪੇਸ਼ੀ ਹੁੰਦੀ ਹੈ ਵੀਡੀਓ ਦੇ ਵਿੱਚ ਤਾਂ ਜ਼ਰੂਰ ਦੱਸਿਆ ਕਰੋ। ਤੇ ਮਿੱਤਰੋ, ਅੱਜ ਗੱਲ ਕਰਦੇ ਆਪਾਂ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ। ਅੱਜ ਦੋ ਤਿੰਨ ਜਗ੍ਹਾ ਤੇ ਪੂਰੇ ਸਿਰੇ ਦੇ ਟੂਰਨਾਮੈਂਟ ਨੇ, ਹਾਰਲੇ ਵੀ ਨੇ, ਵੈਸਟਰਨ ਫੋਰ ਟਰੈਕਟਰ ਵੀ ਨੇ, ਟੀਮਾਂ ਵੀ ਸਾਰੀਆਂ ਚੋਟੀ ਦੀਆਂ ਬਣੀਆਂ ਨੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਦੇਵਾਂਗੇ ਜਾਣਕਾਰੀ ਕਿੱਥੇ ਕਿੱਥੇ ਕਬੱਡੀ ਦੇ ਚੋਟੀ ਚੋਟੀ ਦੇ ਮੱਲ ਭਿੜਨਗੇ। ਅੱਜ ਮਿੱਤਰੋ ਪਹਿਲਾ ਕਬੱਡੀ ਕੱਪ ਆ ਹਰਜੀਤ ਬਾਜਾਖਾਨਾ ਦੇ ਪਿੰਡ, ਜਿਹਦੀਆਂ ਯਾਦਾਂ ਰਹਿ ਗਈਆਂ, ਕਬੱਡੀ ਦਾ ਟੌਪ ਦਾ ਰੇਡਰ, ਉਹਦੇ ਪਿੰਡ ਅੱਜ ਮੈਚ ਹੋਣਗੇ ਕਬੱਡੀ ਓਪਨ ਦੇ। ਕਮੇਟੀ ਵਾਲੇ ਨੇ ਇੱਕ ਪਲੇਅਰ ਬਾਹਰੋਂ ਰੱਖਿਆ, ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਸਰਾ ਇਨਾਮ ਜਿੱਥੇ 75,000 ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ 25-25 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਹਦਾਇਤਾਂ ਭਰਾਵਾਂ ਨੇ ਨਾਲ ਲਿਖੀਆਂ ਹੋਈਆਂ ਨੇ ਤੇ ਨਾਲ ਹੀ 50 ਕਿਲੋ ਵਜਨੀ ਕਬੱਡੀ ਖਿਡਾਰੀਆਂ ਦੇ ਤੇ 75 ਕਿਲੋ ਵਜਨੀ ਕਬੱਡੀ ਖਿਡਾਰੀਆਂ ਦੇ ਵੀ ਸਿਰੇ ਦੇ ਮੈਚ ਹੋਏ ਨੇ। ਸਾਰੇ ਵੀਰ ਦੇ ਭਰਾ ਟੀਮਾਂ ਹੁੰਮ ਹੁਮਾ ਕੇ ਪਹੁੰਚੇ ਨੇ, ਬਹੁਤ ਸਿਰੇ ਦੇ ਟੂਰਨਾਮੈਂਟ ਹੋਏ ਨੇ। ਕੱਲ੍ਹ ਨੂੰ ਇਹਦਾ ਟੂਰਨਾਮੈਂਟ ਦਾ ਲਾਈਵ ਮਿੱਤਰੋ ਕਬੱਡੀ ਜੰਕਸ਼ਨ ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ, ਜੋ YouTube ਦਾ ਅਫੀਸ਼ੀਅਲ ਚੈਨਲ ਆ, ਇਸ ਤੇ ਲਾਈਵ ਚੱਲੇਗਾ। ਬਹੁਤ ਸਿਰੇ ਦਾ ਕਬੱਡੀ ਕੱਪ ਹੋਵੇਗਾ। ਨਾਲ ਹੀ ਜੋ ਅਗਲਾ ਕਬੱਡੀ ਕੱਪ ਆ ਪਿੰਡ ਮੂਲਿਆਂ ਵਾਲੀ 'ਚ ਅੱਜ ਪਹਿਲਾ ਦਿਨ ਆ ਮਿੱਤਰੋ, ਵਾਲੀਬਾਲ ਦੇ ਮੁਕਾਬਲੇ ਹੋਣਗੇ ਤੇ ਨਾਲ ਹੀ ਵਜਨੀ ਕਬੱਡੀ ਖਿਡਾਰੀਆਂ ਦੇ ਮੁਕਾਬਲੇ ਹੋਣਗੇ, ਜਿੱਥੇ 57 ਕਿਲੋ ਦਾ ਇੱਕ ਪਲੇਅਰ ਬਾਹਰੋਂ ਹੋਵੇਗਾ, 6100 ਜਿੱਥੇ ਪਹਿਲਾ ਇਨਾਮ ਹੋਵੇਗਾ ਤੇ 5100 ਜਿੱਥੇ ਦੂਸਰਾ ਇਨਾਮ ਹੋਵੇਗਾ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਪ੍ਰਾਈਜ਼ਾਂ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ 65 ਕਿਲੋ ਦੇ ਮੁਕਾਬਲੇ ਹੋਣਗੇ, ਦੋ ਪਲੇਅਰ ਬਾਹਰੋਂ ਹੋਣਗੇ, 9100 ਜਿੱਥੇ ਪਹਿਲਾ ਇਨਾਮ ਹੋਵੇਗਾ ਤੇ 7100 ਜਿੱਥੇ ਦੂਸਰਾ ਇਨਾਮ ਆ। ਬੈਸਟਾਂ ਨੂੰ ਛੱਤ ਵਾਲੇ ਪੱਖਿਆਂ ਨਾਲ ਮਾਨ ਸਨਮਾਨ ਹੋਵੇਗਾ। ਕਬੱਡੀ 75 ਕਿਲੋ ਦੇ ਦੋ ਖਿਡਾਰੀ ਬਾਹਰੋਂ ਹੋਣਗੇ, 15,000 ਜਿੱਥੇ ਪਹਿਲਾ ਇਨਾਮ ਰੱਖਿਆ ਗਿਆ ਤੇ 10,000 ਜਿੱਥੇ ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਨੂੰ 2100 ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ।
ਨਾਲ ਹੀ ਮਿੱਤਰੋ, 2-3 ਫਰਵਰੀ ਨੂੰ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ 51,000 ਰੱਖਿਆ ਗਿਆ ਤੇ ਦੂਸਰਾ ਇਨਾਮ 41,000 ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ LED ਨਾਲ ਮਾਨ ਸਨਮਾਨ ਹੋਵੇਗਾ। ਬਹੁਤ ਸਿਰੇ ਦੇ ਟੂਰਨਾਮੈਂਟ ਹੋਣਗੇ। ਨਾਲ ਹੀ ਕਮੇਟੀਆਂ ਦੇ ਵੱਲੋਂ ਵਜਨੀ ਕਬੱਡੀ ਖਿਡਾਰੀਆਂ ਦੇ ਵੀ ਵਧੀਆ ਪ੍ਰਾਈਜ਼ ਰੱਖੇ ਗਏ ਨੇ। ਵਜਨੀ ਕਬੱਡੀ ਖਿਡਾਰੀਆਂ ਨੂੰ ਵੀ ਮਿੱਤਰੋ ਆਪਣੇ ਇਨਾਮ ਛੋਟੇ ਵਜਨੀ ਕਬੱਡੀ ਕਮੇਟੀਆਂ ਵਾਲੀਆਂ ਰੱਖਦੇ ਨੇ, ਹੌਸਲਾ ਮਿਲਦਾ। ਭਰਾ ਸਾਰੇ ਆਪਣੀ ਮਿਹਨਤ ਖੇਡ ਗਰਾਊਂਡਾਂ ਦੇ ਵਿੱਚ ਕਰਦੇ ਨੇ। ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਰਿਆਂ ਨੂੰ ਮਿਹਨਤ ਦਾ ਮੁੱਲ ਮਿਲੇ। ਤੇ ਮਿੱਤਰੋ, ਨਾਲ ਹੀ ਜੋ ਅੱਜ ਦੇ ਦਿਨ ਦਾ ਤਾਕੜਾ ਕਬੱਡੀ ਕੱਪ ਆ ਮਦਨੀਪੁਰ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਮਿੱਤਰੋ, ਅੱਜ ਬਹੁਤ ਸਿਰੇ ਦਾ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ। ਕਬੱਡੀ ਓਪਨ ਦੇ ਚਾਰ ਪਲੇਅਰ ਜਿੱਥੇ ਬਾਹਰੋਂ ਹੋਣਗੇ, ਸੱਦੇ ਪੱਤਰ ਵਾਲੀਆਂ ਟੀਮਾਂ ਮਿੱਤਰੋ ਖੇਡਣਗੀਆਂ। ਲੱਖ ਜਿੱਥੇ ਪਹਿਲਾ ਇਨਾਮ ਰੱਖਿਆ ਗਿਆ ਤੇ ਦੂਸਰਾ ਇਨਾਮ ਜਿੱਥੇ 71,000 ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਹਾਰਲੇ ਡੇਵਿਡਸਨ ਦਿੱਤੇ ਜਾਣਗੇ। ਬਹੁਤ ਸਿਰੇ ਦੇ ਟੂਰਨਾਮੈਂਟ ਨੇ ਉਰੇ, ਹਰਿਆਣੇ ਪੰਜਾਬ ਵਾਲੇ ਸਾਰੇ ਸਿਰੇ ਸਿਰੇ ਦੇ ਪਲੇਅਰ ਖੇਡਣਗੇ ਮਿੱਤਰੋ। ਰਵੀ ਕੈਲਰਮ ਵਾਲਾ, ਨਾਲ ਹੀ ਮਿੱਤਰੋ ਬੁਰੀਆ ਸੀਸਰ ਵਾਲਾ, ਸੋਨੀ ਫੱਕਰ ਝੰਡੇ ਵਾਲਾ, ਅਮਨ ਦਿਉਰਾ, ਮਨੀਸ਼ ਬਲਹਾਰਾ, ਰਵੀ ਦਿਉਰਾ, ਸਿਰੇ ਦੀ ਟੀਮ ਹਰਿਆਣੇ ਵਾਲੇ ਦਿਉਰੇ ਦੀ ਲੈ ਕੇ ਆਉਣਗੇ ਤੇ ਹੋਰ ਵੀ ਵਧੀਆ ਚੋਟੀ ਚੋਟੀ ਦੇ ਮੱਲ ਮਿੱਤਰੋ ਉਰੇ ਖੇਡਣਗੇ। ਤੇ ਨਾਲ ਹੀ ਮਿੱਤਰੋ, ਇਸ ਦਾ ਲਾਈਵ ਆਪਾਂ www123live.in ਤੇ ਜੋ YouTube ਦਾ ਅਫੀਸ਼ੀਅਲ ਚੈਨਲ ਆ, ਉਸ ਤੇ ਆਪਾਂ ਲਾਈਵ ਦਾ ਆਨੰਦ ਮਾਣ ਸਕਦੇ ਹਾਂ। ਪਲੇਅਰ ਉਰੇ ਵੀ ਸਿਰੇ ਦੇ ਪਹੁੰਚਣਗੇ ਮਿੱਤਰੋ। ਸਾਰਿਆਂ ਨੂੰ ਇਹ ਕਬੱਡੀ ਕੱਪ ਦੀਆਂ ਵੀ ਉਡੀਕਾਂ ਨੇ। ਪੰਜਾਬ ਦੇ ਵਿੱਚ ਕਹਿੰਦੇ ਟੂਰਨਾਮੈਂਟਾਂ ਦਾ ਦੌਰ ਚੱਲ ਪਿਆ। ਬਹੁਤ ਸਿਰੇ ਦੇ ਹਾਰਲੇ ਡੇਵਿਡਸਨ ਵਾਲਾ ਚੌਥਾ ਟੂਰਨਾਮੈਂਟ ਆ ਮਿੱਤਰੋ, ਬਹੁਤ ਸਿਰੇ ਦੇ ਮੁਕਾਬਲੇ ਹੋਣਗੇ ਉਰੇ ਵੀ। ਤੇ ਨਾਲ ਹੀ ਮਿੱਤਰੋ, ਮਦਨੀਪੁਰ ਦੇ ਕਬੱਡੀ ਕੱਪ ਤੇ ਕਬੱਡੀ ਜਗਤ ਦਾ ਵੱਡਾ ਮੱਲ ਸੱਤੀ ਜਰਗੜੀ ਵਾਲਾ, ਜਿਹਨੇ ਮਿੱਤਰੋ ਥੋੜ੍ਹੇ ਸਮੇਂ ਦੇ ਵਿੱਚ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੈ। ਸਾਰੇ ਭਰਾਵਾਂ ਵੱਲੋਂ ਤਕੜਾ ਉਪਰਾਲਾ ਕੀਤਾ ਗਿਆ। ਸੱਤੀ ਜਰਗੜੀ ਵਾਲੇ ਦਾ ਬੁਲਟ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਊਗਾ। ਸੱਤੀ ਜਰਗੜੀ ਤੇ ਵਾਹਿਗੁਰੂ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਦਿਓ ਮੁਬਾਰਕਾਂ ਸੱਤੀ ਜਰਗੜੀ ਨੂੰ, ਜਿਹਨੂੰ ਮਿਹਨਤ ਦਾ ਮੁੱਲ ਮਿਲਿਆ। ਦਿਨ ਰਾਤ ਗਰਾਊਂਡਾਂ ਦੇ ਵਿੱਚ ਮਿਹਨਤ ਕਰੀ, ਉਹ ਮਿਹਨਤ ਦਾ ਮੁੱਲ ਸਫਲ ਹੋਇਆ। ਸਾਰੇ ਪਲੇਅਰਾਂ ਦਾ, ਜਿਹੜੇ ਤਕੜੀ ਮਿਹਨਤ ਕਰਦੇ ਨੇ, ਸਾਰਿਆਂ ਦਾ ਮਾਣ ਸਨਮਾਨ ਪ੍ਰਮੋਟਰਾਂ ਵੱਲੋਂ, ਕਮੇਟੀਆਂ ਵਾਲਿਆਂ ਵੱਲੋਂ ਹੁੰਦਾ। ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਦੇ ਦਿਨ ਦਾ ਜੋ ਸਾਰਿਆਂ ਨੂੰ ਸਿਰੇ ਦਾ ਕਬੱਡੀ ਕੱਪ ਮਿੱਤਰੋ, ਟਾਂਡਾ ਰਾਮ ਸਰਾਏ ਦੇ ਵਿੱਚ ਅੱਠ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਹੋਣਗੇ। 2 ਲੱਖ ਜਿੱਥੇ ਪਹਿਲਾ ਇਨਾਮ ਹੋਊਗਾ ਤੇ ਦੂਸਰਾ ਇਨਾਮ ਜਿੱਥੇ 1.5 ਲੱਖ ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਫੋਰਡ ਟਰੈਕਟਰਾਂ ਦੇ ਨਾਲ ਮਾਨ ਸਨਮਾਨ ਹੋਊਗਾ। ਅੱਜ ਦੇ ਦਿਨ ਦਾ ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਹੋਊਗਾ kabaddi 365 ਤੇ, ਇਹਦਾ ਆਪਾਂ ਲਾਈਵ ਆਨੰਦ ਮਾਣ ਸਕਦੇ ਹਾਂ। ਸ਼ਾਹਕੋਟ ਲਵਾਇਨ, NRI Nakodar, Malwa lion, Sant Baba Hazara Singh club kabaddi club, ਗੁਰਦਾਸ ਪੰਜਾਬ ਲਾਇਨ ਤੇ ਹੋਰ ਵੀ ਸਿਰੇ ਸਿਰੇ ਦੀਆਂ ਕਲੱਬਾਂ ਦੇ ਮਿੱਤਰੋ ਉਰੇ ਭੇੜ ਹੋਣਗੇ। ਪਲੇਅਰ ਲਗਭਗ ਮਿੱਤਰੋ ਜੱਗੂ ਹਾਕਮ ਵਾਲੀਆ, ਬੁਲਟ ਖੀਰਾਂ ਵਾਲੀਆ, ਨਾਲ ਹੀ ਮਿੱਤਰੋ ਜਸ਼ਨ ਆਲਮਗੀਰ ਵਾਲਾ, ਹਰਿਆਣੇ ਦੇ ਵਿਕਾਸ ਲਈ ਵਰਗੇ ਵਧੀਆ ਪਲੇਅਰ ਮਿੱਤਰੋ ਉਰੇ ਪਹੁੰਚਣਗੇ। ਤੇ ਨਾਲ ਹੀ ਜੋ ਆਪਾਂ ਨੂੰ ਟੀਮਾਂ ਦੀ ਅਪਡੇਟ ਮਿਲੀ, ਆਪਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਅੱਜ ਮਿੱਤਰੋ ਸਾਰਿਆਂ ਨੇ ਦੇਖਿਆ ਹੀ ਹੈ ਜੋ ਅੱਜ ਸਿਰੇ ਦੇ ਕਬੱਡੀ ਕੱਪ ਹੋਇਆਗਾ ਮਿੱਤਰੋ ਖੋਜਕੀਪੁਰ ਦੇ ਵਿੱਚ। ਮਾਲਵਾ ਲਵਾਇਨ ਚ ਕਹਿੰਦੇ ਜੱਗੂ ਹਾਕਮ ਵਾਲੀਆ ਖੇਡਦਾ ਸੀ, ਬੈਸਟ ਜਾਫੀ ਰਿਹਾ। ਤੇ ਨਾਲ ਹੀ ਮਿੱਤਰੋ ਨਿੱਕਾ ਨਦੋਰ ਵਾਲਾ ਜੋ ਕਬੱਡੀ ਦਾ ਇੱਕ ਤਾਕੜਾ ਮਾਲਾ ਤੇ ਮੱਖਣ ਵਾਲੀ ਜੀ ਨੇ ਜਿਸ ਨੂੰ ਆਈਟਮ ਦਾ ਨਾਂ ਦਿੱਤਾ ਕਹਿੰਦੇ ਕਮਾਲਪੁਰੇ ਦੇ ਕਬੱਡੀ ਕੱਪ ਤੇ ਬਹੁਤ ਸਿਰੇ ਸਿਰੇ ਦੀਆਂ ਕਬੱਡੀਆਂ ਪਾ ਕੇ ਚੋਬਰ ਨੰਬਰ ਲੈਤੇ ਨੇ। ਖੋਜਕੀਪੁਰ ਦੇ ਵਿੱਚ ਮਿੱਤਰੋ ਫਸਟ ਟੀਮ ਰਹੀ ਆ ਮਾਲਵਾ ਲਵਾਇਨ ਦੀ ਤੇ ਉਹਦੇ ਵਿੱਚ ਨਿੱਕਾ ਨਦੋਰ ਬੈਸਟ ਰਿਹਾ ਤੇ ਜੱਗੂ ਹਾਕਮ ਵਾਲੀਆ ਬੈਸਟ ਜਾਫੀ। ਬੈਸਟਾਂ ਨੂੰ ਉਰੇ 51 51 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਇਆ ਮਿੱਤਰ। ਤਾਂ ਬਾਕੀ ਕੱਲ੍ਹ ਨੂੰ ਮਿਲਾਂਗੇ ਜੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਤਾਂ ਸਾਰੇ ਵੀਰ ਚੈਨਲ ਦੇ ਨਾਲ ਜੁੜੇ ਰਹੋ। ਚੈਨਲ ਨੂੰ ਸਾਰੇ ਭਰਾ ਸਪੋਰਟ ਕਰ ਰਹੇ ਨੇ, ਇੱਕ ਵਾਰ ਸਾਰਿਆਂ ਦਾ ਦਿਲ ਤੋਂ ਧੰਨਵਾਦ। ਤੇ ਨਾਲ ਹੀ ਸਾਰੇ ਮਿੱਤਰੋ ਵਾਹਿਗੁਰੂ ਪਰਮਾਤਮਾ ਦੇ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ ਕਬੱਡੀ ਦੇ ਖਿਡਾਰੀਆਂ ਲਈ, ਜੋ ਇੰਨੀ ਠੰਡ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਨੇ ਦਰਸ਼ਕਾਂ ਦੇ ਸਾਹਮਣੇ। ਸਾਰਿਆਂ ਨੇ ਖੇਡ ਗਰਾਊਂਡਾਂ ਦੇ ਵਿੱਚ ਦਿਨ ਰਾਤ ਮਿਹਨਤ ਕਰੀ ਹੈ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਉਹਨਾਂ ਦੀ ਮਿਹਨਤ ਦਾ ਮੁੱਲ ਮਿਲੇ ਤੇ ਨਾਲ ਹੀ ਖੇਡ ਪ੍ਰੇਮੀਆਂ ਨੂੰ ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਖੇਡ ਪ੍ਰਮੋਟਰਾਂ ਨੂੰ ਜੋ ਮਿੱਤਰੋ ਕਬੱਡੀ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਲੈ ਗਏ, ਹਰ ਇੱਕ ਪਲੇਅਰ ਦੀ ਖੇਡ ਦਾ ਮੁੱਲ ਪਵਿਆ। ਸਾਰੇ ਕਬੱਡੀ ਦੇ ਖਿਡਾਰੀਆਂ ਨੂੰ ਫੋਰਨ ਦੇ ਵੀਜ਼ੇ ਲਵਾਏ, ਇੰਗਲੈਂਡ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਸਾਰਿਆਂ ਨੂੰ ਖੇਡਣ ਦਾ ਮੌਕਾ ਦਿੱਤਾ। ਤਾਂ ਸਾਰੇ ਖੇਡ ਪ੍ਰਮੋਟਰਾਂ ਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਸੇ ਤਰ੍ਹਾਂ ਕਬੱਡੀ ਦੀ ਚੜ੍ਹਤ ਬਣਾਈ ਰੱਖੇ, ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ। ਬਹੁਤ ਗਰੀਬ ਘਰਾਂ ਦੇ ਪਰਿਵਾਰਾਂ ਦੇ ਜੋ ਚੋਟੀ ਚੋਟੀ ਦੇ ਕਬੱਡੀ ਦੇ ਮੱਲ ਨੇ, ਸਾਰਿਆਂ ਦੀ ਕਬੱਡੀ ਤੋਂ ਰੋਟੀ ਚੱਲਦੀ ਹੈ। ਤਾਂ ਆਪਾਂ ਕਬੱਡੀ ਨੂੰ ਮਾੜਾ ਨਹੀਂ ਕਹਿ ਸਕਦੇ। ਜਿਹੜਾ ਖੇਡ ਗਰਾਊਂਡਾਂ ਦੇ ਵਿੱਚ ਮਿਹਨਤ ਕਰਦਾ, ਅੱਗੇ ਚੜ੍ਹਤ ਵੀ ਉਸੇ ਦੀ ਹੈ। ਮਿੱਤਰੋ ਬਹੁਤ ਪੰਜਾਬ ਹਰਿਆਣੇ ਦੇ ਤਕੜੇ ਤਕੜੇ ਮੱਲ ਨੇ ਜੋ ਅੱਜ ਮਿੱਤਰੋ ਕਰੋੜਾਂਪਤੀ ਹੋ ਗਏ ਇਸ ਕਬੱਡੀ ਦੇ ਸਿਰ ਤੋਂ। ਸਾਰਿਆਂ ਦੀ ਮਿਹਨਤ ਦਾ ਮੁੱਲ ਪਵਿਆ, ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਨਾਲ ਹੀ ਮਿੱਤਰੋ ਪਲੇਅਰਾਂ ਬਾਰੇ ਜਾਂ ਕੁਝ ਪੋਸਟਰ ਬੋਲਦੇ ਸਮੇਂ ਕੋਈ ਗਲਤੀ ਹੋਈ ਹੋਵੇ ਤਾਂ ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰਨਾ। ਤੇ ਨਾਲ ਹੀ ਮਿੱਤਰੋ ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਦਿਓ ਜੀ ਆਗਿਆ। ਧੰਨ।